ਆਵਾਂ ਨੀ ਮੈਂ ਨੱਚਦੀ ਝੂਮਦੀ ਆਵਾਂ ਨੀ ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚਣਾ ਨੀ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web T V. ਮੈਂ ਹਾਂ England ਤੋਂ ਪੱਤਰਕਾਰ ਸੁਖਜਿੰਦਰ ਸਿੰਘ ਢੱਡੇ। ਅੱਜ England ਦੇ ਸ਼ਹਿਰ ਲੈਸਟਰ ਦੇ ਵਿੱਚ ਇੱਕ ਖੁੱਲ੍ਹੇ ਪਾਰਕ ਦੇ ਵਿੱਚ ਵੱਡੀ ਗਿਣਤੀ 'ਚ ਪੰਜਾਬਣਾਂ ਲੋਕ ਇਕੱਠੀਆਂ ਹੋ ਕੇ ਤੇ ਸਾਉਣ ਮਹੀਨੇ ਦਾ ਪਵਿੱਤਰ ਤਿਉਹਾਰ ਤੀਆਂ ਮਨਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਪੰਜਾਬਣਾਂ ਇੱਕ ਜਗ੍ਹਾ ਇਕੱਤਰ ਹੋਈਆਂ ਹੈ। ਇਹਨਾਂ ਨੂੰ ਗਿੱਧਾ ਪਾ ਕੇ, ਬੋਲੀਆਂ ਪਾ ਕੇ ਜਿਹੜਾ ਖੂਬ ਮਨੋਰੰਜਨ ਕੀਤਾ ਜਾ ਰਿਹਾ। ਸਾਡੇ ਨਾਲ ਇਸ ਵੇਲੇ ਮੌਜੂਦ ਮੌਜੂਦ ਨੇ ਅਹ ਪੁਰੇਵਾਲ ਜੀ। ਤੇ ਪੁਰੇਵਾਲ ਜੀ, ਅੱਜ ਜਿਹੜਾ ਤੁਸੀਂ ਅਹ, ਜਿੱਦਾਂ ਪੰਜਾਬੀ ਵਿਰਸੇ ਨੂੰ ਜਿਉਂਦਾ ਰੱਖਦੇ ਆ, ਇੱਕ ਪੰਜਾਬ ਦਾ ਸਾਉਣ ਮਹੀਨੇ ਦਾ ਪਵਿੱਤਰ ਤਿਉਹਾਰ ਤੀਆਂ ਜਿਹੜਾ ਤੁਸੀਂ ਜਿਹੜਾ ਹੁਣ ਵਿਸਰਦਾ ਜਾ ਰਿਹਾ ਪੰਜਾਬ ਚੋਂ, ਉਹਨੂੰ ਤੁਸੀਂ ਅਹ, ਜਾਗਦਾ ਰੱਖਿਆ ਇੱਥੇ ਤੁਸੀਂ। ਅਹ, ਮੇਰੇ ਖਿਆਲ ਤੁਹਾਨੂੰ ਅੱਠ ਸਾਲ ਹੋ ਗਏ ਆ ਲਗਾਤਾਰ ਤੁਸੀਂ ਹਰ ਸਾਲ ਕਰਾ ਰਹੇ ਜੇ। ਇਹ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਜੀ, ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਂ, ਮੇਰੀਆਂ ਸਾਥਣਾਂ ਹਰਵਿੰਦਰ ਰਾਏ ਜੀ, ਪਰਮਜੀਤ ਜੀ, ਜੱਸੀ ਢਿੱਲੋਂ ਤੇ ਇਹ ਆਪਣੇ ਦੀਪ ਜੀ, ਅਸੀਂ ਸਾਰਿਆਂ ਨੇ ਰਲ ਕੇ ਜਿਹੜਾ ਉਪਰਾਲਾ ਸ਼ੁਰੂ ਕੀਤਾ ਸੀਗਾ ਦੋ ਹਜ਼ਾਰ ਸੋਲਾਂ ਦੇ ਵਿੱਚ, ਪਾਰਕ 'ਚ ਪਹਿਲੀ ਵਾਰ England 'ਚ ਜਿਹੜੀਆਂ ਤੀਆਂ ਮਨਾਈਆਂ ਗਈਆਂ। ਅਸੀਂ ਟਰਾਈ ਕਰਦੇ ਸੀ ਕਿ ਆਪਣਾ ਜਿਹੜਾ ਵਿਰਸਾ ਆ ਉਹਨੂੰ ਸਾਂਭ ਕੇ ਰੱਖਿਆ ਜਾਵੇ, ਆਪਣੇ ਕਲਚਰ ਨੂੰ ਜਿਹੜਾ ਪ੍ਰਮੋਟ ਕੀਤਾ ਜਾਵੇ, ਬੱਚਿਆਂ ਨੂੰ ਦੱਸਿਆ ਜਾਵੇ ਕਿ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਪੰਜਾਬ ਦੇ ਵਿੱਚ ਤੇ ਕਿਵੇਂ ਅਸੀਂ ਵੀ ਤੀਆਂ ਮਨਾਉਂਦੇ ਹੁੰਦੇ ਸੀਗੇ। ਜਿਹੜੀਆਂ ਕੁੜੀਆਂ ਵਿਆਹ ਕੇ ਚਲੇ ਜਾਂਦੀਆਂ, ਫਿਰ ਇਕੱਠੇ ਹੋਣ ਦਾ ਉਹਨਾਂ ਨੂੰ ਮੌਕਾ ਮਿਲਦਾ ਹੁੰਦਾ ਸੀ। ਖੀਰ ਪੂੜੇ ਜਿਹੜੇ ਉਹਨਾਂ ਨੂੰ ਮਿਲਦੇ ਹੁੰਦੇ ਸੀ, ਬਣਦੇ ਹੁੰਦੇ ਸੀਗੇ, ਸੇਵੀਆਂ ਬਣਦੀਆਂ ਹੁੰਦੀਆਂ ਸੀਗੀਆਂ, ਸਾਰੇ ਇਕੱਠੇ ਹੋ ਕੇ ਜਿਹੜੀਆਂ ਤੀਆਂ ਉਹ ਮਨਾਉਂਦੀਆਂ ਹੁੰਦੀਆਂ ਸੀਗੀਆਂ, ਪੀਂਘਾਂ ਜਿਹੜੀਆਂ ਝੂਟਦੀਆਂ ਹੁੰਦੀਆਂ ਸੀਗੀਆਂ। ਸੋ ਇਹਦੇ ਪਿੱਛੇ ਇੱਕ ਜਿਹੜਾ ਮੇਨ ਮਕਸਦ ਹੈ, ਸਾਡੇ ਯੂਥ ਹੈ ਉਹ ਵੀ ਸਾਡੇ ਨਾਲ ਜੁੜੇ ਹੋਏ ਆ, ਕਿ ਮੇਨ ਮਕਸਦ ਇਹਨਾਂ ਕੰਟਰੀਜ਼ ਦੇ ਵਿੱਚ ਤੁਹਾਨੂੰ ਪਤਾ ਟਾਈਮ ਨਹੀਂ ਹੈਗਾ, ਲੇਡੀਜ਼ ਜਿਹੜੀਆਂ ਕੰਮ ਘਰ ਕੰਮ, ਤਾਂ ਉਹ ਵੀ ਇੱਕ ਵਧੀਆ ਉਪਰਾਲਾ ਸੀਗਾ ਸਾਡਾ ਸਾਰਿਆਂ ਦਾ ਕਿ ਆਪਣੇ ਇਸ ਉਸ ਚੀਜ਼ ਚੋਂ ਨਿਕਲ ਕੇ ਤੇ ਆਪਣੇ ਵਿਰਸੇ ਨਾਲ ਜੁੜਨ ਜਿਹੜੇ ਬੱਚੇ ਆ ਜਾਂ ਸਾਡੀਆਂ ਯੰਗਸਟਰ ਭੈਣਾਂ ਜਾਂ ਸਾਡੀਆਂ ਆਂਟੀਆਂ ਆ ਜਿਨ੍ਹਾਂ ਨੂੰ ਚਿਰ ਹੋ ਗਿਆ ਆ ਇੱਥੇ ਆਇਆਂ ਹੋਇਆਂ ਨੂੰ।
ਹੁਣ ਸਾਡੇ ਨਾਲ ਮੌਜੂਦ ਨੇ ਹਰਵਿੰਦਰ ਕੌਰ ਰਾਏ ਜੀ, ਜਿਹੜੇ ਕਿ ਸਮੇਂ-ਸਮੇਂ ਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਲਈ ਜਿਹੜੇ ਅਹ, ਉਪਰਾਲੇ ਕਰਦੇ ਰਹਿੰਦੇ ਨੇ, ਸਮੇਂ-ਸਮੇਂ ਤੇ ਅਜਿਹੇ ਪ੍ਰੋਗਰਾਮ ਜਿਹੜੇ ਕਰਵਾਉਂਦੇ ਰਹਿੰਦੇ ਨੇ। ਰਾਏ ਜੀ, ਤੁਹਾਡੇ ਵੱਲੋਂ ਹਮੇਸ਼ਾ ਹੀ ਸਮੇਂ-ਸਮੇਂ ਤੇ ਅਜਿਹੇ ਪ੍ਰੋਗਰਾਮ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਜਿਉਂਦਾ ਰੱਖਣ ਲਈ ਕਰਵਾਏ ਜਾਂਦੇ ਆ, ਇਸ ਵਾਰ ਜਿਹੜਾ ਤੁਹਾਡੇ ਵੱਲੋਂ ਤੀਆਂ ਜਿੱਦਾਂ ਇੱਥੇ ਕਰਵਾਈਆਂ ਗਈਆਂ, ਪਹਿਲਾਂ ਵੀ ਸੋ ਕਰਵਾਇਆ ਗਿਆ, ਆਉਣ ਵਾਲੇ ਸਮੇਂ 'ਚ ਵੀ ਤੁਸੀਂ ਕਰਵਾ ਰਹੇ ਜੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਆਪਾਂ ਤੇ ਇਹੀ ਕਵਾਂਗੇ ਕਿ ਦੇਖੋ, ਅਮ, ਜਦੋਂ ਅਸੀਂ ਆਪਣੇ ਵੱਲ ਦੇਖਦੇ ਆ ਕਿ ਸਾਡਾ ਜਨਮ ਇੱਧਰਲਾ ਹੈਗਾ ਆ ਤੇ ਅਸੀਂ ਇਹੋ ਜਿਹੀਆਂ ਚੀਜ਼ਾਂ ਨਹੀਂ ਕਿਤੇ ਦੇਖੀਆਂ ਸੀਗੀਆਂ। ਸੋ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਅਸੀਂ ਉੱਦਾਂ ਹੀ ਬੈਠੀਆਂ ਗੱਲਾਂ ਕਰਦੀਆਂ, ਹੱਸਦੀਆਂ, ਖੇਲਦੀਆਂ ਦੇ ਵਿੱਚੋਂ ਮਨਜਿੰਦਰ ਨੇ ਕਿਹਾ ਕਿ ਕਿਉਂ ਨਾ ਆਪਾਂ ਇੱਦਾਂ ਦਾ ਕੁਛ ਕਰੀਏ, ਤੇ ਉਸ ਤੋਂ ਬਾਅਦ ਅਸੀਂ ਜਦੋਂ ਸ਼ੁਰੂਆਤ ਕੀਤੀ ਹੈ ਤੇ ਤੁਸੀਂ ਆਪ ਖੁਦ ਦੇਖ ਸਕਦੇ ਆ ਕਿ ਇਹਦਾ ਜਿਹੜਾ ਰਿਜ਼ਲਟ ਹੈਗਾ ਆ ਉਹ ਆਪਣੇ ਸਾਰਿਆਂ ਦੇ ਸਾਹਮਣੇ ਹੈਗਾ ਆ। ਤੇ ਇਹਦੇ ਵਿੱਚ ਜਿਵੇਂ ਕਿ ਮਨਜਿੰਦਰ ਜੀ ਨੇ ਵੀ ਦੱਸਿਆ, ਪਰਮਜੀਤ ਨੇ, ਜੱਸੀ ਜੀ ਸਾਡੇ ਕੋਲ ਹੈਗੇ ਆ ਕਿ ਦੀਪ ਜੀ ਹੈ, ਹਮੇਸ਼ਾ ਹੀ ਆਪਾਂ ਕੋਸ਼ਿਸ਼ ਕਰੀਦੀ ਆ ਕਿ ਸਾਨੂੰ ਪੰਜਾਬੀ ਜਿਹੜੀ ਹੈਗੀ ਆ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਬੱਚਿਆਂ ਦੇ ਵਿੱਚ ਵੀ ਗਾਹਾਂ ਅਹ, ਭਰੀ ਜਾਵੇ, ਸੋ that ਉਹ ਕੰਟੀਨਿਊਸ ਕੁਛ ਨਾ ਕੁਛ ਇਹ ਰੱਖ ਸਕਣ।
ਪਰਮਜੀਤ ਜੀ, ਕੀ ਕਹਿਣਾ ਚਾਹੁੰਦੇ? ਸਾਡੇ ਜੱਸੀ ਮੌਜੂਦ ਨੇ। ਜੱਸੀ, ਤੁਹਾਡਾ ਵੀ ਬੜਾ ਸਾਥ ਹੈ ਭੈਣਾਂ ਦੇ ਨਾਲ, ਤੁਸੀਂ ਹਮੇਸ਼ਾ ਉਪਰਾਲਾ ਕਰਦੇ ਜੀ, ਜਿਹੜੀਆਂ ਇਹ ਤੀਆਂ ਕਰਵਾ ਕਰਵਾ ਰਹੇ ਜੀ ਤੁਸੀਂ, ਇਹਦੇ ਬਾਰੇ ਸਾਨੂੰ ਕੁਝ ਅ, ਦੱਸੋ ਜਾਣਕਾਰੀ।
ਹਾਂਜੀ।
ਜਿੱਦਾਂ ਅ, ਸਾਉਣ ਮਹੀਨੇ ਦਾ ਜਿੱਦਾਂ ਪਕਵਾਨ ਵੀ ਬੜਾ ਮਸ਼ਹੂਰ ਆ, ਮਾਲਪੂੜੇ, ਅ, ਖੀਰ, ਅ, ਕੀ ਕੀ ਤੁਹਾਡੇ ਵੱਲੋਂ ਬਣਾ ਕੇ ਲਿਆਂਦਾ ਗਿਆ?
ਹਾਂਜੀ। ਇਹ ਸ- ਪ- ਪਹਿਲਾਂ ਤਾਂ ਸਾਰਿਆਂ ਨੂੰ ਪ- ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇਹ ਤੀਆਂ ਪਿਕਨਿਕ ਇਦਾਂ ਹੁੰਦੀ ਹੈ ਕਿ ਇਹ ਨਹੀਂ ਹੈਗਾ ਕਿ ਇੱਕ ਜਾਣੇ ਨੇ ਸਾਰਾ ਖਾਣਾ ਬਣਾ ਕੇ ਲਿਆਉਣਾ, ਸਾਰੇ ਵੱਖਰਾ ਵੱਖਰਾ ਖਾਣਾ ਲੈ ਕੇ ਆਉਂਦੇ ਆ। ਕੋਈ ਅਹ, ਪਰੌਂਠੇ ਬਣਾ ਲਿਆਉਂਦਾ, ਕੋਈ ਪਕੌੜੇ, ਸਮੋਸੇ, ਖੀਰ, ਮਾਲ ਮਾਲਪੂੜੇ। ਇਹ ਪਿਕਨਿਕ ਦਾ ਮਤਲਬ ਇਹੀ ਹੈ ਕਿ ਇੱਥੇ ਆਵੋ, ਇੰਜੋਏ ਕਰੋ, ਗੀਤ ਗਾਵੋ, ਬੋਲੀਆਂ ਪਾਓ, ਨੱਚੋ, ਸੋਹਣੇ ਸੋਹਣੇ ਸੂਟ ਪਾ ਕੇ ਆਵੋ, ਸੋਹਣੀਆਂ ਸੋਹਣੀਆਂ ਬਣ ਕੇ ਆਵੋ ਤੇ ਆਰਾਮ ਦੇ ਨਾਲ ਬੈਠ ਕੇ ਖਾਵੋ ਤੇ ਇਸ ਦਿਨ ਨੂੰ ਇੰਜੋਏ ਕਰੋ। ਤੇ ਇਸ ਕਰਕੇ ਸਾਰਾ ਜਿਹੜਾ ਕਿ ਆਪਾਂ ਇੱਥੇ ਖੁੱਲ੍ਹਾ ਸੱਦਾ ਦੇਈਦਾ, ਕੋਈ ਫੀਸ ਨਹੀਂ ਹੁੰਦੀ, ਕੋਈ ਟਿਕਟ ਨਹੀਂ ਹੁੰਦੀ ਤੇ ਇੱਥੇ ਫ੍ਰੀ ਸੱਦਾ ਦੇਈਦਾ ਸਾਰਿਆਂ ਨੂੰ ਤੇ ਆ ਕੇ ਇੱਥੇ ਤੁਸੀਂ ਇੰਜੋਏ ਕਰੋ। ਤੇ ਉਹ ਸਾਡੀਆਂ ਸਾਡੀਆਂ ਭੈਣਾਂ ਤੁਸੀਂ ਆਲੇ ਦੁਆਲੇ ਦੇਖ ਰਹੇ ਆ ਕਿ ਕਿੰਨੀਆਂ ਸੋਹਣੀਆਂ ਬਣ ਬਣ ਕੇ ਆਈਆਂ ਤੇ ਉਹ ਬਹੁਤ ਇੰਜੋਏ ਕਰ ਰਹੀਆਂ ਆ ਤੇ ਗੀਤ ਗਾਉਂਦੀਆਂ ਆ ਤੇ ਬੜਾ ਵਧੀਆ ਲੱਗਦਾ ਹੈ। ਤੇ ਅਸੀਂ ਭੈਣਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਕਿ ਆਪਣਾ ਟਾਈਮ ਕੱਢ ਕੇ ਇੱਥੇ ਆਉਂਦੀਆਂ ਆ।
ਬਹੁਤ ਧੰਨਵਾਦ ਜੀ। ਇਹ ਸਨ ਜੀ ਲੈਸਟਰ ਦੀਆਂ ਪੰਜਾਬਣਾਂ, ਜਿਨ੍ਹਾਂ ਵੱਲੋਂ ਲੰਮੇ ਸਮੇਂ ਤੋਂ, ਅੱਠ ਸਾਲਾਂ ਤੋਂ ਲਗਾਤਾਰ ਹਰ ਸਾਲ ਜਿਹੜਾ ਤੀਆਂ ਦਾ ਤਿਉਹਾਰ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਵੱਡੀ ਗਿਣਤੀ 'ਚ ਜਿਹੜੀ ਪੰਜਾਬਣਾਂ ਇੱਕ ਜਗ੍ਹਾ ਇਕੱਤਰ ਹੁੰਦੀਆਂ ਹੈ, ਗੀਤ ਗਾਉਂਦੀਆਂ ਹੈ, ਗਿੱਧਾ ਪਾਉਂਦੀਆਂ ਤੇ ਮਨੋਰੰਜਨ ਕਰਦੀਆਂ। ਤੁਸੀਂ ਦੇਖ ਰਹੇ ਹੋ ਜੀ ਇੱਦਾਂ Ajit Web ਟੀਵੀ। ਮੈਂ ਅੱਗੇ ਤੋਂ ਚੁੱਕ ਕੇ ਹੋਰ ਅਪਡੇਟ ਲੈ ਕੇ ਤੁਹਾਡੇ ਹੁੰਦਾ ਰਹਾਂਗਾ ਜ਼ਰੂਰ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।